ਸਭ ਤੋਂ ਵੱਡਾ ਫੀਚਰ ਇਹ ਆ ਵੀ JohnDeere ਵੀਹ ਸਾਲ ਅੱਗੇ ਕਿਉਂ ਆ। ਆਹ ਵੇਖਿਓ, ਟਿਲਟ ਤੇ ਹੈਗਾ ਹੀ ਹੈਗਾ ਵਾ। ਆਹ ਵੇਖੋ, ਤੁਸੀਂ ਆਪਣੇ ਹਿਸਾਬ ਨਾਲ ਚੁੱਕ ਵੀ ਸਕਦੇ, ਥੱਲੇ ਵੀ ਕਰ ਸਕਦੇ। ਇੱਥੇ ਕਰਕੇ ਆਖੋ, ਲੌਕ ਕਰਤਾ। ਆ ਲਓ, ਆਹ ਵੇਖਿਓ, ਇੱਥੋਂ ਖੋਲਿਆ। ਆਹ ਫੀਚਰ ਪਾਉਣ ਲੱਗਿਆ ਬਹੁਤ ਟਾਈਮ ਲੱਗਣਾ ਬਾਕੀਆਂ ਨੂੰ। ਚੈੱਕ ਕਰ ਸਕਦੇ ਆਪਾਂ, ਕਿੱਡਾ ਵਧੀਆ ਫੀਚਰ ਲੱਗਾ ਤੁਹਾਨੂੰ। ਤੇ ਇਹ ਗੱਲ ਮੈਂ ਬਾਕੀ ਕੰਪਨੀਆਂ ਨੂੰ ਵੀ ਕਹੂੰਗਾ ਵੀ ਇਦਾਂ ਦੇ ਫੀਚਰ ਪਾਈਏ ਜਿਹੜੀ ਕਿਸਾਨ ਨੂੰ ਪਸੰਦ ਲੱਗਾ। ਔਰ ਦੂਸਰਾ ਗੱਲ ਵੇਖੋ ਜੀ, ਚੇਂਜਰ ਗੇਅਰ ਸਾਰੇ ਟਰੈਕਟਰ ਆ ਗਏ ਪਰ ਇਦਾਂ ਦੇ ਨਹੀਂ ਆਏ। ਇਹ ਜਿੱਦਾਂ ਜੇਸੀਬੀ ਨੂੰ ਹੁੰਦਾ ਨਾ, ਇਹਨੂੰ ਇਲੈਕਟ੍ਰੋਨਿਕ ਬੋਲਦੇ, ਇੱਕ ਮਕੈਨੀਕਲ ਹੁੰਦਾ ਜਿਹੜਾ ਕਲੱਚ ਨੱਪ ਕੇ ਐਂ ਕਰਕੇ ਪੈਂਦਾ, ਇੱਕ ਐਂ ਕਰਕੇ ਪੈਂਦਾ, ਪਰ ਇਹਨੂੰ ਤੁਸੀਂ ਉਂਗਲ ਨਾਲ ਪਾ ਸਕਦੇ ਯਾਰ।